ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਖਾਲਿਸਤਾਨੀ ਯੋਧੇ ਬਾਰੇ ਜੋ ਹਰ ਸਮੇਂ ਕੋਲ dragun gun ਰੱਖਦਾ ਸੀ ਅਤੇ ਕਿਵੇਂ ਛੱਤੀ ਘੰਟੇ ਚੱਲਿਆ ਸੀ ਪੁਲਿਸ ਨਾਲ ਮੁਕਾਬਲਾ ਅਤੇ ਕਿਵੇਂ ਉਸ ਯੋਧੇ ਨੇ ਅੱਤ ਕਰਾਈ ਸੀ ਅਤੇ ਬੁਲਟ ਪ੍ਰੂਫ ਟਰੈਕਟਰ ਮੂਧੇ ਕਰ ਸੁੱਟੇ ਸੀ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਖਾਲਿਸਤਾਨੀ ਯੋਧੇ ਭਾਈ ਸੀਤਲ ਸਿੰਘ ਮੱਤੇਵਾਲ ਬਾਰੇ, ਜਿਹਨੇ ਇਕੱਲੇ ਹੀ ਪੁਲਿਸ ਨੂੰ ਵਖਤ ਪਾ ਰੱਖਿਆ ਸੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਣਾ ਅਤੇ ਜੋ ਵੀ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਜਦੋਂ ਵੀ ਵੀਡੀਓ ਅਪਲੋਡ ਕਰੀਏ ਤੁਹਾਡੇ ਕੋਲ ਅਪਡੇਟ ਆ ਸਕੇ। ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸ਼ਹੀਦ ਭਾਈ ਸੀਤਲ ਜੀ ਦੇ ਜਨਮ ਬਾਰੇ। ਤਾਂ ਦੋਸਤੋ, ਸ਼ਹੀਦ ਭਾਈ ਸੀਤਲ ਸਿੰਘ ਜੀ ਦਾ ਜਨਮ ਸੰਨ ਉੱਨੀ ਸੌ ਉਣੰਜਾ ਈਸਵੀ ਸਰਦਾਰ ਪਾਰਾ ਸਿੰਘ ਦੇ ਘਰੇ ਮਾਤਾ ਪ੍ਰਸੰਨ ਕੌਰ ਦੀ ਕੁੱਖੋਂ ਹੋਇਆ। ਭਾਈ ਸੀਤਲ ਸਿੰਘ ਜੀ ਦਾ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ। ਭਾਈ ਸੀਤਲ ਸਿੰਘ ਸੱਤ ਭੈਣ ਭਰਾ ਸਨ, ਜਿਨ੍ਹਾਂ ਵਿੱਚ ਤਿੰਨ ਭਰਾ ਅਤੇ ਚਾਰ ਭੈਣਾਂ ਸਨ। ਸ਼ਹੀਦ ਭਾਈ ਸੀਤਲ ਸਿੰਘ ਹਾਕੀ ਦੇ ਬਹੁਤ ਵਧੀਆ ਪਲੇਅਰ ਸਨ। ਸ਼ਹੀਦ ਭਾਈ ਸੀਤਲ ਸਿੰਘ ਜੀ ਦੀ ਧਰਮ ਪਤਨੀ ਦਾ ਨਾਮ ਬੀਬੀ ਨਰਿੰਦਰ ਕੌਰ ਸੀ ਅਤੇ ਉਹਨਾਂ ਦੇ ਦੋ ਬੇਟੇ ਸਨ, ਜਿਨ੍ਹਾਂ ਦੇ ਨਾਮ ਰੁਪਿੰਦਰ ਸਿੰਘ ਅਤੇ ਸੁਲੱਖਣ ਸਿੰਘ ਸੀ। ਭਾਈ ਸੀਤਲ ਸਿੰਘ ਆਪਣੇ ਘਰ ਵਿੱਚ ਹੀ ਰਹਿ ਕੇ ਖਾਲਿਸਤਾਨ ਦੀ ਮਦਦ ਕਰਿਆ ਕਰਦੇ ਸੀ ਅਤੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਤੇ ਹੋਰ ਖਾਲਿਸਤਾਨ ਦੇ ਯੋਧੇ ਜਦੋਂ ਭਾਈ ਸੀਤਲ ਕੋਲ ਆਉਂਦੇ ਤਾਂ ਭਾਈ ਸਾਹਿਬ ਉਹਨਾਂ ਲਈ ਲੰਗਰ ਦਾ ਪ੍ਰਬੰਧ ਵੀ ਕਰਦੇ ਅਤੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਿਆ ਕਰਦੇ ਸਨ। ਜਦੋਂ ਉੱਨੀ ਸੌ ਉਣਾਨਵੇਂ ਵਿੱਚ ਪੁਲਿਸ ਨੂੰ ਪਤਾ ਲੱਗਾ ਕਿ ਭਾਈ ਸੀਤਲ ਸਿੰਘ ਖਾਲਿਸਤਾਨ ਯੋਧਿਆਂ ਦੀ ਮਦਦ ਕਰਦਾ ਹੈ, ਤਾਂ ਭਾਈ ਸਾਹਿਬ ਦੇ ਪਿੰਡ ਜਦੋਂ ਪੁਲਿਸ ਨੇ ਘੇਰਾਬੰਦੀ ਕੀਤੀ ਤਾਂ ਭਾਈ ਸਾਹਿਬ ਨੇ ਸਿੱਖ ਨੌਜਵਾਨ ਦਾ ਖੂਨ ਪੀਣ ਵਾਲੀ ਅਤੇ ਸਿੱਖ ਪੰਥ ਦੇ ਨਿੰਦਕਾਂ ਨੂੰ ਕਰਨ ਵਾਲੀ ਪੁਲਸੀਆਂ ਨੂੰ ਚੁਣ ਚੁਣ ਕੇ ਸੋਧਿਆ ਸੀ ਅਤੇ ਪੁਲਿਸ ਨੇ ਭਾਈ ਸੀਤਲ ਸਿੰਘ ਦੇ ਪਰਿਵਾਰ 'ਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਅਤੇ ਪਰਿਵਾਰ ਨੂੰ ਵਾਰ-ਵਾਰ ਥਾਣੇ ਲਿਜਾਇਆ ਗਿਆ ਅਤੇ ਉਹਨਾਂ ਨੂੰ ਬਹੁਤ ਟੌਰਚਰ ਕੀਤਾ ਗਿਆ। ਇੱਕ ਵਾਰ ਭਾਈ ਸਾਹਿਬ ਦੇ ਭਰਾ ਅਮਰੀਕ ਸਿੰਘ ਅਤੇ ਉਹਨਾਂ ਦੀ ਭਰਜਾਈ ਨੂੰ ਵੀ ਥਾਣੇ ਲਿਜਾ ਕੇ ਟੌਰਚਰ ਕੀਤਾ ਗਿਆ। ਤਾਂ ਭਾਈ ਸੀਤਲ ਸਿੰਘ ਨੇ ਉਸ ਥਾਣੇ ਦੇ ਇੰਚਾਰਜ ਨੂੰ ਸੁਨੇਹਾ ਭੇਜਿਆ, ਕਿਹਾ ਕਿ ਅੱਜ ਸ਼ਾਮ ਤੱਕ ਮੇਰੇ ਭਰਾ ਅਤੇ ਭਰਜਾਈ ਨੂੰ ਨਾ ਛੱਡਿਆ ਤਾਂ ਮੇਰੀ ਡਰੈਗਨ ਦਾ ਜੋ ਮੂੰਹ ਆ ਉਹ ਤੇਰੇ ਥਾਣੇ ਆ ਕੇ ਖੁੱਲ੍ਹੇਗਾ। ਅਤੇ ਇੰਨੀ ਗੱਲ ਸੁਣਦਿਆਂ ਹੀ ਭਾਈ ਅਮਰੀਕ ਸਿੰਘ ਅਤੇ ਬੀਬੀ ਕੁਲਵਿੰਦਰ ਕੌਰ ਨੂੰ ਸ਼ਾਮ ਹੋਣ ਤੋਂ ਪਹਿਲਾਂ ਹੀ ਰਿਹਾ ਕਰ ਦਿੱਤਾ ਗਿਆ। ਭਾਈ ਸੀਤਲ ਜੀ ਨੇ ਆਪਣੇ ਇਲਾਕੇ ਵਿੱਚ ਇਹ ਖਬਰ ਸੁਣਾਈ ਕਿ ਸਿੱਖ ਕਦੇ ਨਿਹੱਥੇ 'ਤੇ ਵਾਰ ਨਹੀਂ ਕਰਦਾ ਅਤੇ ਕਿਸੇ ਨਾਲ ਲੁੱਟ ਖੋਹ ਨਹੀਂ ਕਰਦਾ ਅਤੇ ਜੋ ਕੋਈ ਸਿੱਖਾਂ ਦਾ ਨਾਮ ਵਰਤ ਕੇ ਲੁੱਟ ਖੋਹ ਕਰੇਗਾ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ।
ਜੇਕਰ ਜ਼ੁਲਮ ਕਰਨਾ ਸਿੱਖ ਵਾਸਤੇ ਪਾਪ ਹੈ ਅਤੇ ਜ਼ੁਲਮ ਸਹਿਣਾ ਵੀ ਸਿੱਖ ਵਾਸਤੇ ਪਾਪ ਹੈ। ਜਦੋਂ ਭਾਈ ਸੀਤਲ ਸਿੰਘ ਮੱਤੇਵਾਲ ਆਪਣੇ ਗਰੁੱਪ ਨਾਲ ਦਸ ਸਤੰਬਰ ਉੱਨੀ ਸੌ ਇਕਾਨਵੇਂ ਵਾਲੇ ਦਿਨ ਪਿੰਡ ਬੱਲੋਵਾਲੀ ਦੇ ਤੇ ਇੱਕ ਨੇੜਲੇ ਪਿੰਡ ਦਾ ਰਹਿਣ ਵਾਲਾ ਹੋਮਗਾਰਡੀਆ ਨਲਕਾ ਗੇੜ ਕੇ ਇਹਨਾਂ ਦਾ ਇਸ਼ਨਾਨ ਕਰਵਾ ਰਿਹਾ ਹੁੰਦਾ। ਉਸ ਦਿਨ ਭਾਈ ਸੀਤਲ ਸਿੰਘ ਦੇ ਸਾਰੇ ਗਰੁੱਪ ਨੇ ਆਪਣੇ ਸਾਰੇ ਹਥਿਆਰ ਇੱਕ ਕਮਾਦ ਵਿੱਚ ਰੱਖੇ ਹੋਏ ਸਨ। ਬਸ ਉਹਨਾਂ ਕੋਲ ਇੱਕ ਹੀ ਰਾਈਫਲ ਪਈ ਹੋਈ ਸੀ, ਜੋ ਕਿ ਉਸ ਹੋਮਗਾਰਡੀਏ ਨੂੰ ਨਜ਼ਰ ਆ ਰਹੀ ਸੀ ਅਤੇ ਉਹਨਾਂ ਹੋਮਗਾਰਡੀਏ ਅਤੇ ਉਸਨੇ ਅਤੇ ਉਸ ਹੋਮਗਾਰਡੀਏ ਨੇ ਪਿੰਡ ਜਾ ਕੇ ਇਹ ਸਕੀਮ ਬਣਾਈ ਕਿ ਅੱਜ ਉਸ ਗਰੁੱਪ ਕੋਲ ਸਿਰਫ ਇੱਕ ਹੀ ਰਾਈਫਲ ਹੈ ਅਤੇ ਅੱਜ ਪੁਲਿਸ ਇਹਨਾਂ ਨੂੰ ਘੇਰਾ ਪਾ ਲੈਂਦੀ ਹੈ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਤਾਂ ਅਤੇ ਉਸ ਟਾਈਮ ਇਹ ਸੂਚਨਾ ਉਸ ਟਾਈਮ ਦੇ ਨਰਿੰਦਰ ਸਿੰਘ ਐਸ ਪੀ ਨੂੰ ਦੇ ਦਿੱਤੀ ਗਈ ਅਤੇ ਉਸ ਐਸ ਪੀ ਨੇ ਭਾਰੀ ਫੋਰਸ ਸੀ ਆਰ ਪੀ ਐਫ ਲੈ ਕੇ ਅਤੇ ਬੀ ਐਸ ਐਫ ਅਤੇ ਪੁਲਿਸ ਫੋਰਸ ਲੈ ਕੇ ਭਾਈ ਸਾਹਿਬ ਹੋਰਾਂ ਨੂੰ ਘੇਰਾ ਪਾ ਲਿਆ ਗਿਆ ਅਤੇ ਪੁਲਿਸ ਨੇ ਉਹਨਾਂ ਨੂੰ ਸਰੈਂਡਰ ਕਰਨ ਲਈ ਕਿਹਾ ਤਾਂ ਭਾਈ ਸਾਹਿਬ ਨੇ ਤੁਹਾਡਾ ਮੁਕਾਬਲਾ ਆਖਰੀ ਦਮ ਤੱਕ ਕਰਾਂਗੇ ਅਤੇ ਫਿਰ ਮੁਕਾਬਲਾ ਸ਼ੁਰੂ ਹੁੰਦਾ ਅਤੇ ਪੁਲਿਸ ਨੇ ਹਰ ਤਰ੍ਹਾਂ ਦੇ ਹਥਿਆਰ ਨੂੰ ਵਰਤਿਆ ਅਤੇ ਭਾਈ ਸੀਤਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਡਟ ਕੇ ਮੁਕਾਬਲਾ ਕੀਤਾ। ਤਾਂ ਮੁਕਾਬਲਾ ਇੱਕ ਘੰਟੇ ਨਹੀਂ, ਦੋ ਘੰਟੇ ਨਹੀਂ, ਤਾਂ ਮੁਕਾਬਲਾ ਲਗਾਤਾਰ ਚੱਲਦਾ ਰਿਹਾ। ਗਿਆਰਾਂ ਸਤੰਬਰ ਵਾਲੇ ਦਿਨ ਭਾਈ ਸਾਹਿਬ ਦਾ ਇੱਕ ਕਰੀਬੀ ਤਰਸੇਮ ਸਿੰਘ ਮੱਤੇਵਾਲ ਸ਼ਹੀਦ ਹੋ ਜਾਂਦਾ ਹੈ ਅਤੇ ਦਿਨ ਚ ਅਤੇ ਦਿਨ ਚੜ੍ਹਨ ਟਾਈਮ ਫਾਇਰਿੰਗ ਬੰਦ ਕਰ ਦਿੱਤੀ ਜਾਂਦੀ ਹੈ ਅਤੇ ਪੁਲਿਸ ਸਮਝਦੀ ਹੈ ਕਿ ਜੋ ਸਾਰੇ ਖਾੜਕੂ ਮਾਰੇ ਜਾ ਚੁੱਕੇ ਹਨ ਅਤੇ ਭਾਈ ਤਰਸੇਮ ਸਿੰਘ ਦੀ ਲਾਸ਼ ਉਹਨਾਂ ਦੀ ਨਜ਼ਰ ਪੈਂਦੀ ਹੈ ਤਾਂ ਉਹਨਾਂ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਕਿ ਸਾਰੇ ਖਾੜਕੂ ਮਾਰੇ ਜਾ ਚੁੱਕੇ ਹਨ। ਜਦੋਂ ਪੁਲਿਸ ਵਾਲੇ ਭਾਈ ਤਰਸੇਮ ਸਿੰਘ ਦੀ ਲਾਸ਼ ਨੂੰ ਕਮਾਦ 'ਚੋਂ ਬਾਹਰ ਲੈ ਕੇ ਆ ਜਾਂਦੇ ਹਨ ਤਾਂ ਉਸੇ ਵਕਤ ਉਹਨਾਂ 'ਤੇ ਜ਼ਬਰਦਸਤ ਫਾਇਰਿੰਗ ਹੁੰਦੀ ਹੈ ਅਤੇ ਅਨੇਕਾਂ ਫੌਜੀ ਉੱਥੇ ਮਾਰੇ ਜਾਂਦੇ ਹਨ ਅਤੇ ਉੱਥੇ ਹਫੜਾ ਦਫੜੀ ਮੱਚਦੀ ਹੈ ਅਤੇ ਹੋਰ ਫੋਰਸ ਆਉਂਦੀ ਹੈ ਅਤੇ ਮੁਕਾਬਲਾ ਫੇਰ ਸ਼ੁਰੂ ਹੋ ਜਾਂਦਾ ਹੈ ਅਤੇ ਛੱਤੀ ਘੰਟੇ ਵਿੱਚ ਇਹ ਮੁਕਾਬਲਾ ਚੱਲਦਾ ਰਿਹਾ ਅਤੇ ਭਾਈ ਸਾਹਿਬ ਦੇ ਕੋਲ ਅਸਲੇ ਦੇ ਜੋ ਅਸਲਾ ਸੀ ਉਹਨਾਂ ਦੇ ਬੁਲਟ ਖਤਮ ਹੋ ਜਾਂਦੇ ਹਨ ਅਤੇ ਭਾਈ ਸੀਤਲ ਸਿੰਘ ਬਰੋਵਾਲ ਸ਼ਹੀਦ ਹੋ ਜਾਂਦੇ ਹਨ। ਭਾਈ ਸਾਹਿਬ ਨੇ ਆਪਣੀ ਜ਼ਮੀਰ ਨਹੀਂ ਮਾਰਿਆ ਅਤੇ ਆਪਣੇ ਧਰਮ ਨੂੰ ਬਚਾਉਣ ਲਈ ਸ਼ਹੀਦੀ ਗਲ ਲਾਈ ਅਤੇ ਪੁਲਿਸ ਵਾਲਿਆਂ ਨੇ ਬੁਲਟ ਪ੍ਰੂਫ ਟਰੈਕਟਰ ਵੀ ਮੂਧੇ ਕਰ ਦਿੱਤੇ ਸਨ ਅਤੇ ਪੁਲਿਸ ਦਾ ਹਰ ਤਰੀਕਾ ਨਾਮ ਕਰ ਦਿੱਤਾ ਗਿਆ ਅਤੇ ਭਾਈ ਸਾਹਿਬ ਦੇ ਗਰੁੱਪ ਕੋਲ ਅਸਲਾ ਨਾ ਮੁੱਕਦਾ ਤਾਂ ਇਹ ਮੁਕਾਬਲਾ ਹੋਰ ਕਈ ਦਿਨ ਚੱਲ ਸਕਦਾ ਸੀ ਅਤੇ ਬਾਹਰੋਂ ਸਪਲਾਈ ਨਹੀਂ ਹੋ ਸਕਦੀ ਸੀ, ਕਿਉਂਕਿ ਚਾਰੇ ਪਾਸੇ ਤੋਂ ਪੁਲਿਸ ਨੇ ਘੇਰਾ ਪਾਇਆ ਹੋਇਆ ਸੀ। ਅਖੀਰ ਬਾਰਾਂ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਭਾਈ ਮੱਤੇਵਾਲ ਸ਼ਹੀਦ ਹੋ ਜਾਂਦੇ ਹਨ। ਭਾਈ ਸਾਹਿਬ ਦੀ ਕੁਰਬਾਨੀ ਹਮੇਸ਼ਾ ਯਾਦ ਰਹੂਗੀ। ਅਤੇ ਦੋਸਤੋ, ਇਹ ਸੀ ਭਾਈ ਸ਼ਹੀਦ ਭਾਈ ਮੱਤੇਵਾਲ ਦੇ ਬਾਰੇ ਜਾਣਕਾਰੀ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਆਪਣੀ ਜਾਨ ਦੇ ਦਿੱਤੀ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਅਤੇ ਇਸੇ ਤਰ੍ਹਾਂ ਦੀਆਂ ਸਿੱਖ ਯੋਧਿਆਂ ਦੇ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਯੋਧੇ ਦੇ ਬਾਰੇ ਜਾਣਕਾਰੀ ਲੈ ਕੇ, ਤਦ ਤੱਕ ਲਈ ਰੱਬ ਰਾਖਾ।